ਆਪਾਂ ਕਾਵੜੀਆਂ ਨੂੰ ਪੁੱਛਦੇ ਆ ਕਿ ਇਹ ਕਿੱਥੋਂ ਆਏ ਆ। ਹਾਂਜੀ ਬਾਈ ਜੀ,
ਪਗੜੀ ਸ਼ਰਮਾ ਦੋਨੋਂ ਦੋਨੋਂ ਪਾਸੇ।
ਜੈ ਸ਼੍ਰੀ ਰਾਮ, ਬੰਮ ਬੰਮ ਭੋਲੇ ਜੀ।
ਬੰਮ ਬੰਮ ਬੋਲੇ।
ਸਰ, ਕਿੱਥੋਂ ਆਏ ਆ ਤੁਸੀਂ?
ਅਸੀਂ ਪੰਜਾਬ ਚੋਂ ਜੀ।
ਪੰਜਾਬ ਤੋਂ।
ਪੰਜਾਬ ਤੋਂ ਆ? ਮੈਂ ਵੀ ਪੰਜਾਬ ਤੋਂ ਹੀ ਆ।
ਮਲੋਟ, ਮਲੋਟ ਤੋਂ, ਮਲੋਟ ਤੋਂ।
ਕਿਹੜੀ ਜਗ੍ਹਾ ਤੋਂ?
ਮਲੋਟ।
ਮਲੋਟ ਤੋਂ। ਪੈਦਲ ਆਏ ਆ ਤੁਸੀਂ?
ਹਾਂਜੀ,
ਹਾਂ
ਪੈਦਲ।
ਹਰ ਸਾਲ ਆਉਂਦੇ ਆ?
ਪੈਦਲ ਜਾਏਂਗੇ ਹਰ ਸਾਲ।
ਹਰ ਸਾਲ ਆਉਂਦੇ ਹਾਂ।
ਹਾਂ।
ਅੱਛਾ, ਤੇ ਇਹ ਇਹ ਕਾਵੜ ਜਿਹੜਾ ਜਲ ਲੈ ਕੇ ਜਾਂਦੇ, ਕਿੰਨਾ ਕੁ ਵਜਨ ਹੋ ਜਾਂਦਾ ਜੀ ਇਹਦਾ ਕਾਵੜ ਦਾ?
ਇਹ ਦੋਨਾਂ 'ਚ ਪੰਜ ਪੰਜ ਲੀਟਰ ਹੈ, ਗਿਆਰਾਂ ਲੀਟਰ ਹੋ ਗਿਆ ਦੋਨਾਂ 'ਚੋਂ।
ਚੌਦਾਂ ਲੀਟਰ ਪੈ ਗਏ ਜੀ ਇਹ ਇਹ ਕੈਨੀਆਂ ਲਾ ਕੇ।
ਗਿਆਰਾਂ ਲੀਟਰ। ਅੱਛਾ, ਕਿੰਨੀ ਤਰੀਕ ਨੂੰ ਤੁਰੇ ਸੀ ਤੁਸੀਂ ਜੀ?
ਗਿਆਰਾਂ ਤਰੀਕ ਨੂੰ
ਅਸੀਂ ਤੇ ਗਿਆਰਾਂ ਤਰੀਕ ਨੂੰ।
ਗਿਆਰਾਂ ਤਰੀਕ, ਕੱਲ ਅੱਜ ਬਾਰਾਂ, ਕੱਲ ਸ਼ਾਮ ਨੂੰ ਪੰਜ ਵਜੇ ਤੁਰੇ ਸੀ।
ਸ਼ਾਮ ਨੂੰ ਪੰਜ ਵਜੇ।
ਕਿੰਨੇ ਵਜੇ ਪਹੁੰਚ ਗਏ ਸੀ ਹਰਿਦੁਆਰ?
ਹਰਿਦੁਆਰ ਤੋਂ ਪ- ਚੱਲੇ ਸੀ ਅਸੀਂ।
ਹਰਿਦੁਆਰ ਤੋਂ ਚੱਲੇ ਆ ਵੀਰੇ।
ਅੱਛਾ, ਹਰਿਦੁਆਰ ਤੋਂ ਕੱਲ
ਆਏ ਕੱਲ
ਹਾਂ, ਪੰਜ ਵਜੇ ਚੱਲੇ।
ਕੱਲ ਪੰਜ ਵਜੇ ਤੁਰੇ ਆ।
ਤੁਰੇ।
ਆਪਣੇ ਪਿੰਡ ਤੋਂ ਕਿੰਨੇ ਵਜੇ ਪਹੁੰਚੇ ਤੁਰੇ ਸੀ ਜੀ?
ਉਸ ਉੱਥੋਂ ਅਸੀਂ ਟ੍ਰੇਨ ਤੇ ਆਏ ਸੀ।
ਉੱਥੋਂ ਟ੍ਰੇਨ ਤੇ ਆਏ ਸੀ।
ਅੱਛਾ, ਉੱਥੋਂ ਟ੍ਰੇਨ ਤੋਂ। ਕਿੱਥੇ ਤੱਕ ਆਉਂਦੇ ਆ ਟ੍ਰੇਨ ਤੋਂ?
ਇੱਥੇ
ਟ੍ਰੇਨ ਤੇ ਇੱਥੇ ਹੀ
ਅੱਛਾ, ਹਰਿਦੁਆਰ।
ਹਰਿਦੁਆਰ ਤੱਕ।
ਹਰਿਦੁਆਰ।
ਹੁਣ ਇੱਥੋਂ ਤੁਸੀਂ ਜਲ ਲੈ ਕੇ ਮਲੋਟ ਆਪਣੇ ਪਿੰਡ ਪਹੁੰਚਣਾ
ਹਾਂ
ਹਾਂਜੀ।
ਐਸੇ ਤਰ੍ਹਾਂ ਪੈਦਲ।
ਪੈਦਲ
ਹਾਂ।
ਹਰ ਸਾਲ ਜਾਂਦੇ ਆ?
ਹਰ ਸਾਲ।
ਕਿੰਨੇ ਜਾਣੇ ਹੁੰਦੇ ਆ ਤੁਸੀਂ ਜੀ?
ਅਸੀਂ ਹੁੰਦੇ ਹਾਂ ਵੀਹ,
ਅਸੀਂ
ਐਤਕੀ ਉੱਨੀ ਜਣੇ ਆ।
ਉੱਨੀ ਜਾਣੇ ਆ। ਅੱਛਾ, ਅੱ- ਅੱਧੇ ਅੱਗੇ ਲੰਘ ਗਏ ਜੀ।
ਅੱਗੇ ਵੀ ਹੈ ਤੇ ਤਿੰਨ ਚਾਰ ਪਿੱਛੇ ਵੀ ਹੈ।
ਅੱਛਾ, ਕੁਝ ਪਿੱਛੇ ਆ।
ਤਿੰਨ ਪਿੱਛੇ।
ਸਾਰਿਆਂ ਕੋਲੇ ਇਸ ਤਰ੍ਹਾਂ ਜਲ ਦੀਆਂ ਕਾਵੜਾਂ ਏ?
ਨਾ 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 ਨਾ,
ਅੱਛਾ
ਨਹੀਂ, ਕਿਸੇ ਦੇ ਕੋਲ
ਬੈਗ ਵੀ ਹੈਗੇ ਕਿਸੇ
ਅੱਛਾ,
ਕਿਸੇ ਬੈਕ ਹੁੰਦੇ।
ਕੋਲ।
ਤੁਹਾਡੇ ਕੋਲੇ ਆ। ਤੇ ਬਾਈ ਪੈਰਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੋਣਾ।
ਨਹੀਂ ਨਹੀਂ, ਪੇ ਚੱਪਲ ਪਾ ਕੇ ਤੁਰਦੇ ਆ।
ਅੱਛਾ, ਚੱਪਲ ਪਾ ਕੇ ਤੁਰਦੇ ਆ।
ਕਈ ਵਾਰੀ ਵਿਚਾਲੇ ਉਤਾਰ।
ਆਹ ਚੀਜ਼ਾਂ ਪੱਟ ਫੁੱਲ ਜਾਂਦੇ ਹੋਣੇ ਹਨਾ?
ਨਹੀਂ, ਆਪਣੇ ਨਾਲ ਹੈਗਾ ਰੱਬ ਭੋਲੇ ਨਾਲ ਹੈ।
ਨਾ ਵੈਸੇ ਚਲੋ ਉਹ ਤਾਂ ਨਾਲ ਆ, ਉਹ ਤਾਂ ਇੱਕ ਇਹ, ਸ਼ਰਧਾ ਹੁੰਦੀ ਆ, ਸ਼ਕਤੀ ਹੁੰਦੀ ਆ ਹਨਾ।
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਆਸਥਾ ਤੁਹਾਡੀ ਭੋਲੇ ਸ਼ੰਕਰ ਚ ਹੈ ਜੀ।
ਹਾਂਜੀ।
ਹਰ ਸਾਲ ਆਉਂਦੇ ਆ। ਕਿੰਨੇ ਸਾਲਾਂ ਤੋਂ ਆ ਰਹੇ ਆ ਲਗਾਤਾਰ?
ਹਰ ਸਾਲ।
ਪੰਜਵੀਂ ਪੰਜਵੀਂ ਸਾਲ ਹੈ ਵੀਰੇ,
ਸਾਨੂੰ ਹੋ ਗਏ ਪੰਜਵੇਂ ਸਾਲ।
ਹੈ ਜੀ, ਪੰਜ ਸਾਲ ਹੋ ਗਏ ਲਗਾਤਾਰ ਆਉਂਦਿਆਂ ਨੂੰ।
ਪੰਜਵੀਂ।
ਸੁਣਦਾ ਫਿਰ ਭੋਲੇ ਸ਼ੰਕਰ ਕਰਦਾ ਮੁਰਾਦਾਂ ਪੂਰੀਆਂ ਸਾਰੀਆਂ।
ਜਿੰਨੀਆਂ ਹੁੰਦੀਆਂ ਉਨੀ ਤਾਂ ਕਰੀ ਜਾਂਦੇ ਜੀ।
ਹਾਂਜੀ।
ਵਾਹ ਜੀ ਵਾਹ। ਮਤਲਬ ਤੁਹਾਡਾ ਜਦ ਤੁਸੀਂ ਇੱਥੋਂ ਜਲ ਲੈ ਕੇ ਹੁਣ ਆਪਣੇ ਪਿੰਡ ਚਲੇ ਜਾਣਾ, ਉਸ ਤੋਂ ਬਾਅਦ ਆਰਾਮ ਵੀ ਕਰਦੇ ਇੱਕ ਦੋ ਦਿਨ ਘਰੇ?
ਹਾਂ, ਕਰਦੇ ਆ।
ਆਰਾਮ ਤਾਂ ਕਰਦੇ ਕਰਨਾ ਵੀ ਜ਼ਰੂਰੀ ਹੈ ਨਾ।
ਕਰਨਾ ਜ਼ਰੂਰੀ ਹੈ ਯਾਰ ਹਨਾ, ਫੇਰ ਵੀ ਜੋ ਮਰਜ਼ੀ ਆ, ਆਖਰ ਨੂੰ ਹੈ ਤਾਂ ਸਰੀਰ ਹੈ।
ਹਾਂ, ਇਹ ਸਰੀਰ ਦੀ।
ਸੋ ਦੇਖੋ ਦੋਸਤੋ, ਤੁਸੀਂ ਇਹ ਵੀਰ ਉਹਨਾਂ ਨੂੰ ਦੇਖ ਰਹੇ ਹੋ, ਹਰ ਸਾਲ ਆਉਂਦੇ ਆ, ਪੰਜ ਸਾਲ ਤੋਂ ਲਗਾਤਾਰ ਆ ਰਹੇ ਆ। ਇਹ ਵੀਰ ਹੋਣੀ ਮਲੋਟ ਤੋਂ ਆ। ਇਹ ਕਹਿੰਦੇ ਅਸੀਂ ਆਂਦੇ ਹੋਏ ਤਾਂ ਹਰਿਦੁਆਰ ਟ੍ਰੇਨ ਦੇ ਵਿੱਚ ਆਏ ਸੀ, ਲੇਕਿਨ ਆ ਹਰ ਸਾਲ ਕਹਿੰਦੇ ਅਸੀਂ ਜਿਹੜੀ ਕਾਵੜ ਆ, ਇਹ ਕਾਵੜ ਨੂੰ ਲੈ ਕੇ ਹਰ ਸਾਲ ਇਹ ਫਿਰ ਪੈਦਲ ਹਰਿਦੁਆਰ ਤੋਂ ਪੈਦਲ ਜਾਂਦੇ ਆ, ਮਲੋਟ, ਆਪਣੇ ਮਲੋਟ ਪਹੁੰਚਦੇ ਆ ਇੱਥੋਂ ਪੈਦਲ। ਸੋ ਦੇਖੋ ਭੋਲੇ ਸ਼ੰਕਰ ਨਾਲ ਆ। ਤੁਸੀਂ ਵੀ ਭਾਜੀ ਹਰ ਸਾਲ ਆਉਂਦੇ ਆ?
ਸਾਡੇ ਨਾਲ ਹੀ ਆ ਜੀ।
ਅੱਛਾ, ਤੁਹਾਡੇ ਨਾਲ ਹੀ ਆ। ਵਾਹ ਜੀ ਵਾਹ। ਸੋ ਦੇਖੋ, ਇਹ ਆਪਾਂ ਕਹਿ ਦਿੰਦੇ ਆ ਸਾਨੂੰ ਨਹੀਂ ਖਾਲੀ ਤੁਰਨਾ ਵੀ ਬਹੁਤ ਮੁਸ਼ਕਲ ਆ। ਅਸੀਂ ਸਕੂਟਰ ਮੋਟਰਸਾਈਕਲਾਂ ਤੇ ਆਏ ਆ, ਸਾਨੂੰ ਤਾਂ ਵੀ ਅਸੀਂ ਥੱਕ ਗਏ। ਤੇ ਇਹ ਦੇਖੋ ਭੋਲੇ ਸ਼ੰਕਰ ਦੇ ਪੁਜਾਰੀ, ਭੋਲੇ ਸ਼ੰਕਰ ਦੇ ਪ੍ਰੇਮੀ, ਜਿਹੜੇ ਹਰ ਸਾਲ ਕਹਿੰਦੇ ਅਸੀਂ ਆਉਂਦੇ ਆ, ਪੰਜ ਸਾਲ ਰੈਗੂਲਰ ਹੋ ਗਿਆ ਸਾਨੂੰ ਆਉਂਦਿਆਂ ਨੂੰ। ਤੇ ਇਹਨਾਂ ਨੇ ਹੁਣ ਇੱਥੋਂ ਤੁਰ ਕੇ ਜਾਣਾ ਹੈ ਤੇ ਕੱਲ੍ਹ ਦੇ ਇਹ ਤੁਰੇ ਹੋਏ ਆ। ਕੱਲ੍ਹ ਸ਼ਾਮ ਗਿਆਰਾਂ ਗਿਆਰਾਂ ਤਰੀਕ ਦੇ, ਅੱਜ ਬਾਰਾਂ ਤਰੀਕ ਹੋ ਗਈ, ਕੱਲ੍ਹ ਪੰਜ ਵਜੇ ਦੇ ਤੁਰੇ ਹੋਏ ਆ ਤੇ ਅਠਵੰਜਾ ਕਿਲੋਮੀਟਰ ਸਫ਼ਰ ਤੈਅ ਕੀਤਾ ਇਹਨਾਂ ਨੇ। ਜਿੱਥੇ ਅਸੀਂ ਖੜ੍ਹੇ ਹਾਂ ਇਸ ਵਕਤ, ਇੱਥੋਂ ਹਰਿਦੁਆਰ ਅਠਵੰਜਾ ਕਿਲੋਮੀਟਰ ਆ। ਇਹ ਅਠਵੰਜਾ ਕਿਲੋਮੀਟਰ ਆਏ ਆ, ਗਿਆਰਾਂ ਤਰੀਕ ਦੇ ਪੰਜ ਵਜੇ ਦੇ ਤੁਰੇ ਹੋਏ ਆ ਤੇ ਅੱਜ ਬਾਰਾਂ ਤਰੀਕ ਰਾਤ ਦੇ ਸਾਢੇ ਗਿਆਰਾਂ ਹੋ ਚੁੱਕੇ ਆ ਜੀ। ਇਹ ਟੋਟਲ ਬਾਈ ਤੁਸੀਂ ਕਿੰਨੇ, ਉੱਨੀ ਜਾਣੇ ਆ ਤੁਸੀਂ?
ਟੋਟਲ ਬੰਦੇ ਉੱਨੀ ਜਾਣੇ ਆ ਬਾਈ, ਹਰ ਸਾਲ ਆਉਂਦੇ। ਬੰਮ ਬੰਮ ਬੋਲੇ, ਜੈ ਜੈ ਭੋਲੇ। ਤੇ ਭੋਲੇ ਸ਼ੰਕਰ ਇਹਨਾਂ ਦੀਆਂ ਸਾਰੀਆਂ ਜੈ ਭੋਲੇ ਸ਼ੰਕਰ ਬਾਈ, ਜੈ ਭੋਲੇ, ਜੈ ਹਮੇਸ਼ਾ ਕੇ ਲਈ।
जय भोले शंकर दी। शंकर भगवान की जय, हमेशा के लिए जय। हर ही साल आएंगे।
ਵਾਹ ਜੀ, ਹਰ ਸਾਲ ਕਹਿੰਦੇ ਆਉਂਦੇ ਆ ਤੇ ਹਰ ਸਾਲ ਅਸੀਂ ਕਹਿੰਦੇ ਆਵਾਂਗੇ। ਹਾਂ, ਸੋ ਦੇਖੋ ਬਾਈ ਜੀ, ਇਹ ਆ ਸ਼ਰਧਾ, ਇਹ ਆ ਪ੍ਰੇਮ ਭੋਲੇ ਸ਼ੰਕਰ ਜੀ ਦੇ ਨਾਲ, ਇਹ ਆਸਥਾ।
ਹਰਿਆਣੇ ਤੋਂ ਬਾਈ ਕਰੋ ਇਹਨਾਂ ਦੀ ਇੰਟਰਵਿਊ ਮੁੰਡੇ ਦੀ, ਇਹਦੀ ਕਰ ਲਓ।
ਅੱਛਾ ਅੱਛਾ, ਤੁਸੀਂ ਭਾਜੀ ਹਰਿਆਣੇ ਤੋਂ ਆ?
हाँ जी, हर साल आंदे।
ਹਰ ਸਾਲ ਆਉਂਦੇ ਆ?
चार साल हो गए।
ਵਾਹ ਜੀ ਵਾਹ। ਛੇ ਸਾਲ ਹੋ ਗਏ, ਚਾਰ ਸਾਲ।
चार चार। हाँ।
ਪਹਿਲਾਂ ਵੀ ਤੁਹਾਡੇ ਪਰਿਵਾਰ ਚੋਂ ਕੋਈ ਆਉਂਦਾ ਸੀ?
नहीं।
ਅੱਛਾ, ਪਿੰਡ ਚੋਂ ਆਉਂਦੇ ਹੋਣੇ ਬੰਦੇ ਤੁਹਾਡੇ ਜੀ।
हाँ, ਪਿੰਡ से आंदे।
ਅੱਛਾ, ਆ ਹੁਣ ਗਰਮੀ ਆਈ ਹੋਈ ਆ?
कहाँ से आए आप?
कैथल।
ਕੈਥਲ।
ਹਾਂ, ਦੇਖ ਲਓ ਬਾਈ, ਗਰਮੀ ਆਈ ਹੋਈ ਆ। ਅੱਛਾ, ਕਿਹੜਾ ਪੈ- ਸ਼ਹਿਰ, ਕਿਹੜਾ ਜ਼ਿਲ੍ਹਾ ਪੈ ਜਾਂਦਾ ਹਰਿਆਣੇ 'ਚ ਜੀ?
कैथल।
ਕੈਥਲ।
ਕੈਥਲ। ਤੇ ਇੱਥੋਂ ਹੁਣ ਤੁਰ ਕੇ ਜਾਣਾ ਤੁਸੀਂ? ਆ ਆਏ
ये सोमवार में जल अभिषेक करना है?
हैं?
सोमवार को, सोमवार को मंदिर में चढ़ाएंगे जल।
हाँ हाँ हाँ।
हाँ, सोमवार।
ਨਹੀਂ, ਇਹ ਤੁਸੀਂ ਜਦ ਉੱਥੋਂ ਆਉਂਦੇ ਆ ਆਪਣੇ ਪਿੰਡ ਤੋਂ, ਕੈਥਲ ਤੋਂ, ਜਦ ਤੁਸੀਂ ਹਰਿਦੁਆਰ ਆਉਂਦੇ ਆ, ਉਸ ਵਕਤ ਵੀ ਤੁਰ ਕੇ ਆਉਂਦੇ ਆ?
हाँ। नहीं, ट्रेन से।
ਉਸ ਵਕਤ ਟ੍ਰੇਨ ਤੇ ਆਉਂਦੇ ਆ।
ट्रेन से।
ਤੇ ਜਲ ਤੁਸੀਂ ਫਿਰ ਨਾਲ ਲੈ ਕੇ ਕਿੰਨੇ ਵਜਨ ਹੋ ਜਾਂਦਾ ਜਲ ਦਾ
ਲੀਟਰ
इक्यावन।
ਟੋਟਲ?
इक्यावन।
इक्यावन लीटर।
जल जल है।
ਇਕਿਆਵਨ ਕਿਲੋ ਕੱਲਾ ਜਲ ਜਲ ਇਕਿਆਵਨ ਕਿਲੋ ਆ ਤੇ ਬਾਕੀ ਤੇ ਬਾਕੀ ਆ ਹੋਣਾ ਹਨਾ ਜੀ।
ਲੀਟਰ।
ये साठ के साठ इकसठ के गेट चलेगा।
ਅੱਛਾ ਜੀ ਬਾਈ ਜੀ, ਇਹ ਸੱਠ ਪੈਂਹਠ ਕਿਲੋ ਦੇ ਵਿੱਚ ਵਿੱਚ ਆ ਜਿਹੜਾ ਇਹ ਵਜਨ ਚੱਕ ਕੇ
ये पहली बार है?
नहीं, मेरी दूसरी बार है, इसकी पहली बार।
ਇਹਨਾਂ ਨੇ ਹਰਿਦੁਆਰ ਤੋਂ ਕੈਥਲ ਪਹੁੰਚਣਾ ਹੈ।
अच्छा, ये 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 दो बार करनी होती है बाबू, हम पहली बार आए हैं जैसे।
हाँ, इसका जोड़ा करना होता है बस।
दो बार।
अच्छा, इसका जोड़ा करना होता है।
पहले पहले मैंने डाक का जोड़ा कर दिया दो बारी, अब इसका टोकनी का हो गया कलश का।
अच्छा, अ, मेरी बात सुनो, जैसे हम बाइक से आए हैं, हमें नहीं पता इसके मतलब, पहली बार आए हैं, तो हम बाइक पे ले जा सकते हैं?
हाँ। हाँ, वो तो आपकी इच्छा।
बाइक पे तो जल हो गया, कावड़ नहीं होगी वो।
वो तो आपकी इच्छा।
अच्छा, वो वो जल के
वो तो जल।
वो जल हो गया ले जना।
हाँ।
कावड़ होती है जो पैदल के।
हाँ, पैदल की या पिट्ठू होगी या कौन सी हो, झूला होगी, कलश होगी,
पैदल की कावड़ होती है तो कोसी ले जाओ।
हाँ,
अलग अलग प्रकार की होती है।
डाक होगी, अलग अलग प्रकार के।
अच्छा, उसको बोलते कावड़ जो पैदल जाता।
हाँ। पैदल।
एक वाह डाका उड़ा वाह बात
ਇੱਕ ਜਿਹੜੇ ਨੱਠ ਕੇ ਜਾਂਦੇ ਹੁੰਦੇ ਆ
ਬਾਕੀ ਬਾਕੀ ਉਹ ਡਾਕਾ ਬੜਾ ਨਾ।
हाँ, वो डाका उड़ा बात
ਡਾਕਾ,
ਅੱਛਾ, ਇਹ ਵੀ ਕਈ ਪ੍ਰਕਾਰ ਦੀ ਮੰਨ ਲਓ।
वो उसका जोड़ा मैंने पहले ही कर दिया था।
ਉਹ ਨੱਠਣ ਵਾਲੀ ਦਾ।
हाँ।
ਇਹ ਡਾਕਾ ਵੱਡਾ।
ਇਹ ਤੁਸੀਂ ਹੁਣ ਰਸਤੇ ਮੇ ਇੱਕ ਬਾਤ और बताओ, ਕਰਨ ਰਿਕਾਰਡ ਕਰਿਓ ਵੀ ਤੁਸੀਂ ਜਾ ਕੇ ਸੌ ਸਕਦੇ ਰਸਤੇ में?
हाँ।
सोते हैं।
इसको रखकर घंटा दो घंटे रेस्ट कर सकते हैं?
हाँ। हाँ, कर सकते हैं, फिर स्नान करना पड़ेगा पहले।
अच्छा, स्नान भी है, जब उठेंगे फिर स्नान करके
बारह घंटे से ज्यादा नहीं धरनी।
हाँ, फिर उतार।
उठानी पड़ेगी।
बारह घंटे से ज्यादा नहीं धरनी।
क्या क्या?
बारह घंटे से ज़्यादा झुलानी पड़ेगी।
बारह घंटे से ज्यादा नहीं धरनी।
जैसे अभी झूल रही है ना, ये बारह घंटे से ज़्यादा नहीं।
ਤੁਸੀਂ ਆ ਰਹੇ ਹੋ?
ਧਰਤੀ ਪਰ ਬਾਰਾਂ ਘੰਟੇ ਤੇ ਜ਼ਿਆਦਾ ਨਹੀਂ ਧਰਨੀ, ਮਤਲਬ
ਜ਼ਿਆਦਾ ਨਹੀਂ ਰੱਖ ਸਕਦੇ।
ਇੱਕ ਟਾਈਮ,
हाँ,
हाँ
ਇੱਕ ਟਾਈਮ 'ਚ।
ਇੱਕ ਟਾਈਮ।
ਹਾਂ ਜੀ ਹਾਂ।
हाँ, मतलब ਐ ਨਹੀਂ ਵੀ ਸੁੱਤੇ ਪਏ ਆ ਤਾਂ ਪਏ
जैसे कि ऐसे भी है,
हाँ बोले
ਆ। ਹਾਂ,
जैसे कि हम ज़्यादा जल्दी पहुंच गए ना, जैसे कि अभी यहाँ पे ऐसा थोड़ा थोड़ा जलाते ले जाओ, वो कोई दिक्कत
वो तो आगे चौंक आगा बोले उड़ा दे।
ਅੱਛਾ ਬਾਈ ਜੀ, ਹਰੀ ਹਰਿਦੁਆਰ ਤੋਂ
नहीं है। एक एक जगह में।
हाँ
ਇਸ ਇਸ ਵਕਤ ਤੁਸੀਂ ਇਹ ਕਾਵੜ ਜਲ ਲੈ ਕੇ
ਇੱਕ ਜਗ੍ਹਾ ਪਰ ਨਹੀਂ ਇੰਨੀ ਦੇਰ ਰੱਖਣੀ।
हाँ,
आ दे।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹਰਿਦੁਆਰ ਤੋਂ ਉਰੇ ਤੱਕ ਆਇਆ ਨੂੰ?
वैसे तो हम चले थे सात को, दस तारीख तक तो हम दो रोज दो या तीन किलोमीटर निकाला।
ਅੱਛਾ ਅੱਛਾ ਜੀ,
अब दो दिन हो गए पूरा, अब यही बस पच्चीस या तीस निकल रहे हैं।
ਹਰਿਦੁਆਰ ਤੋਂ ਜਲ ਲੈ ਕੇ ਤੁਸੀਂ ਸੱਤ ਤਰੀਕ ਦੇ ਰਵਾਨਾ ਹੋਏ ਪਏ ਆ।
हाँ।
ਇਸ ਵਕਤ ਦੋਸਤੋ ਅਠਵੰਜਾ ਕਿਲੋਮੀਟਰ ਸਫ਼ਰ ਤੈਅ ਕਰ ਚੁੱਕੇ ਆ ਬਾਈ, ਸੱਤ ਤਰੀਕ ਦੇ ਤੁਰੇ ਹੋਏ ਆ। ਹਾਂਜੀ, ਸੋ ਬਾਈ ਬਹੁਤ ਧੰਨਵਾਦ।
हम्म। बस तीन दिन तो हमने दो
मतलब तीन दिन में आपका ये अठावन किलोमीटर हुआ।
नहीं, तीन दिन तो हमने बस यही कि, कि, किसी दिन तो दो किलोमीटर या किसी दिन तीन किलोमीटर निकाला।
अभी आपका गांव कितने किलोमीटर पेंडिंग है?
हमारा यहाँ से पड़ता दो सौ सत्तर हरिद्वार से।
दो सौ सत्तर।
हाँ, दो सौ।
ਹੂੰ ਕੈਥਲ।
तो आप कब पहुंचेंगे?
हम पहुँचने तो ये पाँच दिन में ही पहुँच जाएंगे।
नहीं नहीं, नाले कह रहे सोमवार को जल अभिषेक करना है,
हाँ, ये चलेगा तेईस तारीख को जल चढ़ेगा, बाईस को शाम को बारह बजे बाद।
तेईस को चढ़ेगा। ये ये मेरी बात सुनो, जैसे ये जल लेकर गए आप, ये मंदिर में रख सकते हैं?
हाँ हाँ, बस एक ये जैसे कि एक वो टोकनी है, कलश है, एक एक कलश हो गया जैसे कि ये ये शिव के कल उस पर शिवलिंग पर चढ़ा के बाकी घर ले जाएंगे सारा।
अच्छा, हाँ हाँ, जैसे आपने तेईस को चढ़ाना, मेरे कहने का बात भी, बाकी जो ये जल है ये मंदिर में रख सकते हैं?
हाँ हाँ हाँ, रख सकते हैं।
हाँ,
हाँ
फिर वैसे तो हम घर ही लेके जाएंगे सर।
ਪੂਰਾ ਜਲ ਚੜਾਉਣਾ ਇੱਕ ਕਲਸ਼ ਦਾ, ਬਾਕੀ ਉਹ ਘਰਾਂ ਵੀ ਰੱਖ ਸਕਦੇ
एक गिलास चढ़ा के फिर मर्जी होती है, या बांट दो या घर
हाँ, ਆਪਣੇ ਵੱਲ ਇੱਕ ਵਾਰ ਕਰ ਦੇਣੀ।
बांध दिया किसी को दे दो या घर पे रख लो, रिश्तेदारी में कहीं भी पहुंचा दो
को न ला दो इसमें,
ठीक ठीक, धन्यवाद।
अपने।
जय बम बम भोले, बम बम भोले।
न ला भी सकते हैं अगर। जय बम बम बोले।
ਬਾਈ ਭੋਲੇ ਸ਼ੰਕਰ ਤੁਹਾਡੀ ਇਸ ਸੇਵਾ ਨੂੰ, ਤੁਹਾਡੀ ਇਸ ਮਿਹਨਤ ਨੂੰ ਭਾਗ ਲਾਵੇ।
आन लग रहे हैं भाई। दो किलोमीटर बाद
ਸੋ ਦੇਖੋ ਦੋਸਤੋ, ਬਹੁਤ ਹਾਰਡ ਵਰਕ ਆ ਇਹ।
ये रहा सर।
ਇਹ ਅਸਲੀ ਤਪੱਸਿਆ ਇਹਨੂੰ ਕਹਿੰਦੇ ਆ, ਭੋਲੇ ਸ਼ੰਕਰ ਜੀ ਨਾਲ ਅਸਲੀ ਪਿਆਰ, ਅਸਲੀ ਮੁਹੱਬਤ, ਭੋਲੇ ਸ਼ੰਕਰ ਦਾ ਇਸ਼ਕ। ਇਹ ਆਸ਼ਕ ਆ ਦੋਸਤੋ ਭੋਲੇ ਸ਼ੰਕਰ ਦੇ। ਸੋ ਦੇਖੋ, ਦੋ ਸੌ ਸੱਤਰ ਕਿਲੋਮੀਟਰ ਇਹਨਾਂ ਨੇ ਐਸੇ ਤਰ੍ਹਾਂ ਇਕਾਹਠ ਕਿਲੋ ਵਜਨ ਲੈ ਕੇ ਜਾਣਾ ਹੈ। ਦੇਖੋ ਤੁਸੀਂ, ਜੈ ਭੋਲੇ ਸ਼ੰਕਰ।